ਸਾਹਿਬੇ ਕਮਾਲ ਜੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ ਕਲਗੀ ਤਰ ਪਿਤਾ ਜੀ ਦਾ ਜੋ ਪ੍ਰਕਾਸ਼ ਹੋਇਆ ਹੈ ਉਹ ਆਪਣੇ ਪ੍ਰਕਾਸ਼ ਵਸਤੇ ਆਪ ਹੀ ਆਪਣੇ ਬਾਣੀ ਵਿੱਚ ਬਿਆਨ ਕਰਦੇ ਹਨ ਕਿ ਕਿਸ ਤਰੀਕੇ ਨਾਲ ਉਹਨਾਂ ਦਾ ਧਰਤੀ ਦੇ ਉੱਪਰ ਪ੍ਰਕਾਸ਼ ਹੋਇਆ ਹੈ ਕਿਸ ਵਿਸ਼ੇਸ਼ ਕਾਰਜ ਦੇ ਸੰਪੂਰਨ ਕਰਨ ਵਸਤੇ ਉਹਨਾਂ ਦਾ ਪ੍ਰਕਾਸ਼ ਹੋਇਆ ਹੈ ਉਹ ਲਿਖਦੇ ਹਨ ਕਿ ਚਿਤਨਾ ਪਇਓ ਹਮਰੋ ਆਵਰਗੇ ਕਿ ਮੇਰਾ ਇਸ ਜਗਤ ਵਿੱਚ ਚਿਤ ਨਹੀਂ ਸੀ ਕਰਦਾ ਆਣ ਪਰ ਚਿਤਨਾ ਪਇਓ ਹਮਰੋ ਆਵਰਗੇ ਚੁਬੀ ਰਹੀ ਸੁਰਤ ਪ੍ਰਵਿਚਰਨਨ ਮੈਂ ਕਿ ਮੇਰਾ ਚਿਤ ਨਹੀਂ ਸੀ ਕਰਦਾ ਇਸ ਮਾਤ ਲੋਕ ਵਿੱਚ ਆਣ ਵਸਤੇ ਕਿਉਂ ਕਿ ਮੇਰੀ ਜੜੀ ਸੁਰਤ ਸੀ ਉਹ ਪ੍ਰਭੂ ਦੇ ਚਰਨਾਂ ਦੇ ਵਿੱਚ ਖੂਬੀ ਹੋਈ ਸੀ ਇਸ ਕਰਕੇ ਜਦੋਂ ਜਣੇ ਸਾਡੀ ਸੁਰਤ ਜੇ ਮਹਾਰਾਜ ਜਰਨਾ ਵਿੱਚ ਨਗਦੀ ਹੈ ਤੇ ਸਾਡਾ ਕੋਈ ਹੋਰ ਕਾਰਜ ਕਰਨੁ ਜਿਤ ਨਹੀਂ ਕਰਦਾ ਤੇ ਅੱਗੇ ਲਿਖਦੇ ਨੇ ਕਿ ਜਿਉਂ ਤਿਉਂ ਪ੍ਰਭ ਕੋ ਹਮ ਕੋ ਸਮਝਾਏ ਜੀਵੇ ਕਿਵੇਂ ਕਰਕੇ ਵੀ ਅਕਾਰਪੁਰਖ ਮਹਾਰਾਜ ਨੇ ਮੈਨੂੰ ਸਮਝਾਣਾ ਕੀਤਾ ਕਿ ਇਸ ਜਗਤ ਲੋਕ ਵਿੱਚ ਜਾਓ ਤੇ ਧਰਮ ਦਾ ਇੱਕ ਵਿਸ਼ੇਸ਼ ਕਾਰਜ ਕਰਨਾ ਹੈ ਇਹ ਕਹਿ ਕੇ ਇਹ ਲੋਕ ਪਹੁੰਚਾਇਆ ਇਹ ਕਹਿ ਕੇ ਐਵੇਂ ਪਿਆਰ ਨਾਲ ਮੈਨੂੰ ਸਮਝਾ ਕੇ ਇਸ ਜਗਤ ਵਿੱਚ ਮੈਨੂੰ ਭੇਜਣਾ ਕੀਤਾ ਤਾਂ ਕਹਿੰਦੇ ਨੇ ਕਿ ਇਹ ਹਮ ਇਹ ਕਾਜ ਜਗਤ ਨੂੰ ਆਇਓ ਐਸ ਕਰਕੇ ਮੈਂ ਇੱਕ ਵਿਸ਼ੇਸ਼ ਕਾਰਜ ਕਰਨ ਵਾਸਤੇ ਇਸ ਜਗਤ ਵਿੱਚ ਆਇਆ ਕਿ ਧਰਮ ਹੇਠ ਗੁਰਦੇਵ ਪਠਾਇਓ ਕਿ ਧਰਮ ਦੇ ਕਾਰਜ ਕਰਨ ਵਾਸਤੇ ਗੁਰਦੇਵ ਪਿਤਾ ਪਰਮਾਤਮਾ ਨੇ ਮੈਨੂੰ ਇਸ ਮਾਤ ਲੋਕ ਵਿੱਚ ਦਿੱਤਾ ਹੈ ਭੇਜਿਆ ਹੈ ਤਾਂ ਜਾ ਕੇ ਕਹੀਂ ਪ੍ਰਕਾਸ਼ ਬੁਮਾਰਾ ਕਰਿਓ ਪਟਨਾ ਸ਼ਹਿਰ ਵਿਖੇ ਪਵਲੇ ਤਾਂ ਜਾ ਕੇ ਮੇਰਾ ਇਸ ਮਾਤ ਲੋਕ ਵਿੱਚ ਪ੍ਰਕਾਸ਼ ਹੋਇਆ ਹੈ ਤਾਂ ਤਾਂ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਤਾ ਗੁਜਰਕੌਰ ਦੇ ਦੇ ਘਰ ਵਿਖੇ ਪਟਨਾ ਸਹਿਦੀ ਪਵਿੱਤਰ ਧਰਤੀ ਦੇ ਵਿਖੇ ਗੁਰੂ ਗੋਬਿੰਦ ਸਿੰਘ ਮਹਾਰਾਜੀ ਦਾ ਪ੍ਰਕਾਸ਼ ਹੁੰਦਾ ਹੈ ਫਿਰ ਅੱਗੇ ਲਿਖਦੇ ਹਨ ਕਿ ਮਦਨ ਦੇਸ਼ ਹਮ ਕੋ ਲੈ ਆਏ ਮਦਨ ਦੇਸ਼ ਕਹਿੰਦੇ ਨੇ ਪੰਜਾਬ ਨੂੰ ਪੰਜਾਬ ਦੀ ਧਰਤੀ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਫਿਰ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ ਭਾਵ ਆਨੰਦਪੁਰ ਸਾਹਿਬ ਨੇ ਆਇਆ ਕਿ ਪਾਤ ਪਾਤ ਦਾਇਆਂ ਨੂੰ ਦੁਲਾਰੇ ਅਨੇਕਾਂ ਤਰੀਕਿਆਂ ਦੇ ਨਾਲ ਲਾੜ ਲਡਾਲ ੜਾ ਕੇ ਇਸ ਬੱਚੇ ਦੀ ਗੁਰੂ ਸਾਹਿਬ ਕਹਿੰਦੇ ਨੇ ਕਿ ਮੇਰੀ ਭਾਵ ਪਾਲਨ ਪੋਸ਼ਣਾ ਕੀਤੀ ਹੈ ਅਗਰਿੰਦੇ ਨੇ ਕਿ ਮੋਰਪਿਤ ਪੂਰਬ ਕੀ ਇਸ ਪਿਆਨਾ ਭਾਤ ਭੱਜ ਕੇ ਤੀਰਥ ਬਣਾਣਾ ਗੁਰੂ ਤੇਵ ਗੁਰਦੇਵ ਭਾਦਰ ਸਾਹਿਬ ਜੀ ਪੂਰਬ ਦਿਸ਼ਾ ਵੱਲ ਜਾ ਕੇ ਧਰਮ ਦੇ ਕਾਰਜ ਕਰਦੇ ਹਨ ਤੇ ਅਨੇਕਾਂ ਹੀ ਤੀਰਥਾਂ ਤੇ ਜਾਂਦੇ ਹਨ ਤੇ ਲੋਕ ਭਲਾਈ ਦੇ ਕਾਰਜ ਕਰਦੇ ਹਨ ਨਾਲ ਮਾਤਾ ਗੁਜਰਕੌਰ ਜੀ ਦੀ ਵੀ ਉੱਡੀ ਹੀ ਵੱਡੀ ਤਪੱਸਿਆ ਹੈ ਦੇਖੋ ਇੱਕ ਮਹਾਬਲੀ ਨੇ ਜਨਮ ਲੈਣਾ ਸੀ ਐਨੇ ਵੱਡੇ ਸ਼ੂਰ ਬੀਰ ਐਨੇ ਵੱਡੇ ਲਿਖਾਰੀ ਨੇ ਐਨੇ ਵੱਡੇ ਪੰਥ ਦੇ ਕਾਰਜ ਕਰਨ ਵਾਲੇ ਨੇ ਜਨਮ ਲੈਣਾ ਸੀ ਤੇ ਉਹਦੇ ਵਾਸਤੇ ਇੱਕ ਕੂਖ ਵੀ ਬਹੁਤ ਵੱਡੀ ਤੇ ਬਹੁਤ ਪਵਿੱਤਰ ਕੂਖ ਹੋਣੀ ਚਾਹੀਦੀ ਸੀ ਇਸ ਕਰਕੇ ਉਸ ਮਾਤਾ ਗੁਜਰਕੌਰ ਜੀ ਦੀ ਬਹੁਤ ਲੰਬੇ ਅਰਸੇ ਦੀ ਭਗਤੀ ਤੋਂ ਬਾਅਦ ਹੀ ਗੁਰਦੇਵ ਪਿਤਾ ਜੀ ਦਾ ਜਿਹੜਾ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜੇ ਦਾ ਪ੍ਰਕਾਸ਼ ਹੁੰਦਾ ਹੈ ਜਦ ਇਹ ਜਾਤ ਤਰੇ ਬੇਣੀ ਪਏ ਪੁੰਨ ਦਾਨ ਦਿਨ ਕਰਤ ਵਿਤੇ ਅਨੇਕਾ ਤੀਰਥਾਂ ਤੇ ਜਾ ਕੇ ਪੁੰਨ ਦਾਨ ਸਿਮਰਨ ਭਜਨ ਬੰਦਗੀ ਕਰਦੇ ਸੀ ਤਾਂ ਜਾ ਕੇ ਮਹਾਬਲੀ ਯੋਧਾ ਗੁਰੂ ਗੋਬਿੰਦ ਸਿੰਘ ਮਹਾਰਾਜੇ ਦਾ ਪ੍ਰਕਾਸ਼ ਹੋਇਆ ਹੈ ਇਦਾਹ ਨੋ ਕਹਿੰਦੇ ਨੇ ਕਿ ਕਿੰਨੀ ਅਨਕ ਪਾਤ ਤੇ ਰੱਛਾ ਕਿ ਜਦ ਮੇਰਾ ਪ੍ਰਕਾਸ਼ ਹੋਇਆ ਮੇਰਾ ਜਨਮ ਹੋਇਆ ਤੇ ਮੈਨੂੰ ਅਨੇਕਾਂ ਪ੍ਰਕਾਰ ਨਾਲ ਮੇਰੇ ਤਨ ਦੀ ਰੱਛਾ ਕੀਤੀ ਠੰਡ ਦੂਰ ਗਰਮੀ ਦੂਰ ਪਾਵ ਕਿਉਂਕਿ ਅਨੰਦ ਕਾਰਜ ਤੋਂ 30 32 ਸਾਲ ਬਾਅਦ ਇਸ ਬੱਚੇ ਦਾ ਜਨਮ ਹੋਇਆ ਸੀ ਤੇ ਬੜੇ ਹੀ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਹੁੰਦਾ ਹੈ ਉੱਥੇ ਹੀ ਹੀ دینی ਪਾਤ ਪਾਤ ਦੀ ਸਿੱਖਿਆ ਅਨੇਕਾਂ ਤਰੀਕੇ ਦੇ ਨਾਲ ਉਹਨਾਂ ਨੂੰ ਸਿੱਖਿਆ ਦੀਖਿਆ ਦਿੱਤੀ ਜਾਂਦੀ ਹੈ ਪੜਾਈ ਲਿਖਾਈ ਦੇ ਨਾਂ ਨਾਲ ਸ਼ਸਤਰ ਵਿੱਦਿਆ ਵੀ ਸਿਖਾਈ ਜਾਂਦੀ ਹੈ ਤੇ ਕਹਿੰਦੇ ਨੇ ਜਦ ਹਮ ਧਰਮ ਕਰਮ ਕੋ ਆਏ ਕਿ ਜਿੱਦਾਂ ਹੀ ਮੈਨੂੰ ਧਰਮ ਦੇ ਕਾਰਜਾਂ ਦੀ ਸਮਝ ਆਣ ਲੱਗੀ ਦੇਵ ਲੋਕ ਤਬ ਪਿਤਾ ਸਦਾਏ ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਸ਼ਾ ਦੇਵ ਲੋਕ ਚਲੇ ਗਏ ਭਾਵ ਦਿੱਲੀ ਵੱਲ ਜਾ ਕੇ ਉਹਨਾਂ ਨੇ ਧਰਮ ਦੇ ਕਾਰਜ ਹੇਤ ਹੀ ਆਪਣੀ ਸ਼ਹੀਦੀ ਦਿੱਤੀ ਹੈਗੀ ਹੈ ਇਸ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਮੇਰਾ ਪ੍ਰਕਾਸ਼ ਇਸ ਧਰਤੀ ਤੇ ਹੋਇਆ ਹੈ ਤੇ ਆਓ ਆਪਾਂ ਇਸ ਸ਼ਬਦ ਦੇ ਨਾਲ ਜੁੜੀਏ ਤਹੀ ਪ੍ਰਕਾਸ਼ ਹਮਾਰਾ ਕਯੋ ਪਟਨਾ ਸ਼ਹਿਰ ਵਿਖੇ ਬਵਲਿਓ ਸ਼ਬਦ ਤੋਂ ਪਹਿਲੇ ਵਿਆਖਿਆ ਕਰਨ ਦਾ ਇਹ ਭਾਵ ਹੁੰਦਾ ਹੈ ਕਿ ਜਿਹੜਾ ਸ਼ਬਦ ਹੈ ਉਹ ਸਾਡਾ ਸੁਖਾਲਾ ਹੋ ਜਵੇ ਤੇ ਸਾਰੇ ਸੰਗਤ ਨਾਲ ਮਿਲ ਕੇ ਪੜ ਸਕੇ ਆਓ ਬਿੜਗੇ ਜੀ ਤਹੀ ਪ੍ਰਕਾਸ਼ ਹਮਾਰਾ ਕਯੋ